ਜਗਰਾਓਂ ਦੇ ਬਲਾਕ ਸਿੱਧਵਾਂ ਬੇਟ ਦੇ ਪਿੰਡ ਪਰਜੀਆਂ ਬਿਹਾਰੀਪੁਰ ਦਾ 28 ਸਾਲਾ ਨੌਜਵਾਨ ਹਰਵਿੰਦਰ ਸਿੰਘ 32 ਮਹੀਨੇ ਪਾਕਿਸਤਾਨ ਦੀ ਕੋਟ ਲਖਪਤ ਜੇਲ੍ਹ ਲਾਹੌਰ ਵਿੱਚ ਕੈਦ ਕੱਟਣ ਤੋਂ ਬਾਅਦ ਹੁਣ ਆਪਣੇ ਘਰ ਵਾਪਸ ਪਹੁੰਚ ਗਿਆ ਹੈ। ਹਰਵਿੰਦਰ ਸਿੰਘ ਨੇ ਦੱਸਿਆ ਕਿ ਜੁਲਾਈ 2023 ਵਿੱਚ ਹੜ੍ਹਾਂ ਦੌਰਾਨ ਉਹ ਆਪਣੇ ਦੋਸਤ ਰਤਨਪਾਲ ਦੇ ਨਾਲ ਸਤਲੁਜ ਦਰਿਆ ਪਾਰ ਉਸਦੀ ਭੈਣ ਦੇ ਘਰੋਂ ਪਾਣੀ ਨਾਲ ਨੁਕਸਾਨੀ ਸਮਾਨ ਕੱਢਣ ਗਿਆ ਸੀ। ਇਸ ਦੌਰਾਨ ਪਾਣੀ ਦੇ ਤੇਜ਼ ਵਹਾਅ ਕਾਰਨ ਦੋਵੇਂ ਦਰਿਆ ਵਿੱਚ ਰੁੜ੍ਹ ਗਏ ਅਤੇ ਅਣਜਾਣੇ ਵਿੱਚ ਪਾਕਿਸਤਾਨੀ ਇਲਾਕੇ ਵਿੱਚ ਦਾਖਲ ਹੋ ਗਏ। ਉੱਥੇ ਪਾਕਿਸਤਾਨੀ ਰੇਂਜਰਾਂ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਜਾਸੂਸੀ ਦੇ ਦੋਸ਼ ਲਗਾਏ ਗਏ। ਬਾਅਦ ਵਿੱਚ 1 ਸਾਲ ਦੀ ਸਜ਼ਾ ਅਤੇ 10,000 ਰੁਪਏ ਜੁਰਮਾਨਾ ਲਗਾ ਕੇ ਜੇਲ੍ਹ ਭੇਜ ਦਿੱਤਾ ਗਿਆ। ਸਜ਼ਾ ਪੂਰੀ ਹੋਣ ਬਾਵਜੂਦ ਜੁਰਮਾਨਾ ਅਦਾ ਨਾ ਹੋਣ ਕਾਰਨ ਉਹਨਾਂ ਨੂੰ ਹੋਰ ਸਮਾਂ ਵੀ ਜੇਲ੍ਹ ਵਿੱਚ ਬਿਤਾਉਣਾ ਪਿਆ। ਪਰਿਵਾਰ ਨੇ ਦੱਸਿਆ ਕਿ ਹਰਵਿੰਦਰ ਦੀ ਕੈਦ ਦੌਰਾਨ ਉਸਦੇ ਪਿਤਾ ਦਾ ਦੇਹਾਂਤ ਹੋ ਗਿਆ ਸੀ। ਅੱਜ ਉਸਦੀ ਵਾਪਸੀ ਤੇ ਪੂਰਾ ਪਰਿਵਾਰ ਰਾਹਤ ਮਹਿਸੂਸ ਕਰ ਰਿਹਾ ਅਤੇ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਦਾ ਧੰਨਵਾਦ ਕੀਤਾ ਗਿਆ।
ਹਰਵਿੰਦਰ ਸਿੰਘ ਜੀ।
ਹਰਵਿੰਦਰ, ਕੀ ਹੋਇਆ ਸੀ ਤੇਰੇ ਨਾਲ ਤੇ ਕਿਵੇਂ ਤੂੰ ਪਾਕਿਸਤਾਨ ਪਹੁੰਚਿਆ ਤੇ ਹੁਣ ਕਿਵੇਂ ਵਾਪਸ ਆਇਆ?
ਸਰ ਜੀ, ਇੰਡੀਆ ਨੇ ਵਾਪਸੀ ਲਿਆ, ਉਹਨਾਂ ਦੇ ਪਹਿਲਾਂ ਸਭ ਤੋਂ ਧੰਨਵਾਦ ਕਰਦੇ ਆ ਜੀ। ਤੇ ਬਾਕੀ ਇਹ ਭੈਣ ਦਾ ਸਮਾਨ ਕਢਾਉਣ ਗਿਆ ਸੀ, ਪਿੰਡ ਚਾਂਦੀ ਵਾਲਾ ਹਜ਼ਾਰੇ ਵਾਲਾ ਪੁਲ ਟੁੱਟਿਆ ਸੀ ਸਰ, ਉੱਥੋਂ ਅਸੀਂ ਰੁੜ ਕੇ ਚਲੇ ਗਏ ਜੀ ਪਾਕਿਸਤਾਨ, ਸਾਨੂੰ ਪਤਾ ਨਹੀਂ ਲੱਗਿਆ ਜੀ, ਡਰਿੰਕ ਕੀਤੀ ਹੋਈ ਸੀ।
ਫਿਰ ਰੁੜ ਕੇ ਉੱਥੇ ਪਾਣੀ ਨਾਲ ਰੁੜ ਕੇ ਉੱਥੇ ਪਾਕਿਸਤਾਨ ਪਹੁੰਚ ਗਏ?
ਹਾਂਜੀ।
ਅੱਛਾ, ਫਿਰ ਅੱਗੇ ਜਾ ਕੇ ਕੀ ਹੋਇਆ?
ਅੱਗੇ ਜਾ ਕੇ ਸਾਨੂੰ ਜੀ ਉਹਨਾਂ ਨੇ ਏਜੰਸੀਆਂ ਨੇ ਫੜ ਲਿਆ ਜੀ, ਉਹਨਾਂ ਦੀ ਆਰਮੀ ਨੇ, ਮਿਲਟਰੀ ਨੇ। ਸਾਡੇ ਹੱਥ ਬੰਨ੍ਹ ਲਏ ਸੀ, ਅੱਖਾਂ ਬੰਨ੍ਹ ਕੇ ਉਹਨਾਂ ਨੇ ਸਾਨੂੰ 28 ਦਿਨ ਸੈੱਲਾਂ ਵਿੱਚ ਰੱਖਿਆ ਜੀ। ਪਤਾ ਨਹੀਂ ਸੀ ਵੀ ਕਿੱਥੇ ਦਿਨ ਆ ਜਾਂ ਨੇਰ ਕੋਠੜੀ 'ਚ, ਕੋਈ ਪਤਾ ਨਹੀਂ ਲੱਗ ਰਿਹਾ ਸੀ ਦਿਨ ਆ ਕਿ ਰਾਤ ਆ ਜੀ। ਸਾਡੀ ਕੁੱਟਮਾਰ ਕੀਤੀ, ਸਾਡੇ ਤੇ ਨਜਾਇਜ਼ ਪਰਚੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਕਹਿੰਦੇ ਜੇ ਤੁਸੀਂ ਨਹੀਂ ਮੰਨ ਰਹੇ ਕੁਛ ਵੀ, ਕੁਛ ਨਹੀਂ ਕਰ ਰਹੇ, ਤੁਹਾਨੂੰ ਅਸੀਂ ਐਂ ਕਰ ਦਾਂਗੇ, ਮਾਰ ਦਾਂਗੇ, ਸਾਨੂੰ ਕਿਹਨੇ ਪੁੱਛਣਾ ਜਾਂ ਅਸੀਂ ਤੁਹਾਨੂੰ ਮਾਰ ਕੇ ਦਰਿਆ ਵਿੱਚ ਸੱਟ ਰਹੀਏ, ਸਰ ਧਮਕੀਆਂ ਦੇ ਰਹੇ ਸੀ। ਫਿਰ ਸਾਡੇ ਤੋਂ ਉਹਨਾਂ ਨੇ ਧੱਕੇ ਨਾਲ ਪਰਚਾ ਬਣਾਇਆ ਕਿ ਇਹਨਾਂ ਨੂੰ ਪਰਚਾ ਬਣਾ ਕੇ ਜੇਲ੍ਹ ਦੇ ਵਿੱਚ ਦਿੱਤਾ ਜਾਵੇ ਜੀ। 28-28 ਦਿਨ ਸਾਨੂੰ ਸੈੱਲਾਂ ਵਿੱਚ ਰੱਖਿਆ ਜੀ। ਫਿਰ ਥਾਣੇ ਦਾ ਵੀ 7 ਦਿਨ ਦਾ ਰਿਮਾਂਡ ਸੀ, ਪਹਿਲਾਂ 2, 7, 5 ਦਿਨ ਰੱਖਿਆ ਜੀ, ਫਿਰ ਜੱਜ ਤੋਂ 2 ਦਿਨ ਦਾ ਰਿਮਾਂਡ ਲੈ ਕੇ ਉਹਨਾਂ ਨੇ ਜੀ ਸਾਡੀ ਪੁੱਛਗਿੱਛ ਕੀਤੀ ਜੀ। ਸਾਡੇ ਨਾਲ ਉੱਥੇ ਧੱਕਾ ਹੋਇਆ ਜੀ। ਤੇ ਇੰਡੀਆ ਸਰਕਾਰ ਨੂੰ ਇਹ ਕਹਿੰਦੇ ਹਾਂ ਕਿ ਸਾਡੇ ਨਾਲ ਧੱਕਾ ਨਾ ਕੀਤਾ ਜਾਵੇ, ਪੁੱਛ ਦੱਸ ਸਾਡੇ ਤੋਂ ਜਿੰਨੀ ਮਰਜ਼ੀ ਕੀਤੀ ਜਾਵੇ। ਫਿਰ ਮੈਂ ਵਾਹਗਾ ਬਾਰਡਰ ਤੇ, ਅਟਾਰੀ ਤੇ, ਆਪਣੇ ਬਾਰਡਰ ਤੇ ਉੱਥੇ ਏਜੰਸੀਆਂ ਨੂੰ ਪੁੱਛ ਦੱਸ ਕਰਾ ਕੇ ਆਇਆ ਸੀ। ਅਜੇ ਵੀ ਥੋੜ੍ਹਾ ਸਰ ਸਾਨੂੰ ਤੰਗ ਕਰ ਰਿਹਾ ਕਿ ਤੁਸੀਂ ਨਹੀਂ ਸਹੀ ਨਹੀਂ ਦੱਸਿਆ, ਕੁਛ ਨਹੀਂ ਦੱਸਿਆ। ਅਸੀਂ ਕਿਹਾ ਦੁਬਾਰਾ ਸਾਡੇ ਤੋਂ ਪੁੱਛਿਆ ਜਾਵੇ, ਪਰ ਕਿਸੇ ਤਰੀਕੇ ਨਾਲ ਪੁੱਛਿਆ ਜਾਵੇ, ਸਾਡੇ ਨਾਲ ਧੱਕਾ ਨਾ ਕੀਤਾ ਜਾਵੇ।
ਕਿੰਨਾ ਟਾਈਮ ਉੱਥੇ ਲਾ ਕੇ ਆਏ ਹੋ ਹੁਣ?
ਅਸੀਂ 32 ਮਹੀਨੇ ਲਾ ਕੇ ਆਏ ਹਾਂ ਜੀ, 30 ਜਾਂ 32 ਮਹੀਨੇ ਲਾਏ, ਪੂਰਾ ਟਾਈਮ ਉੱਥੇ ਲਾ ਕੇ ਆਏ। ਸਾਨੂੰ ਸਾਲ ਦੀ ਸਜ਼ਾ ਹੋਈ ਸੀ ਜੀ, ਬਾਕੀ ਨਜਾਇਜ਼ ਟਾਈਮ ਹੀ ਕੱਟਿਆ ਜੀ ਜੇਲ੍ਹ ਦੇ ਵਿੱਚ ਬਹਿ ਕੇ।
ਉੱਥੇ ਤੁਹਾਡੇ ਤੇ ਮੁਕੱਦਮਾ ਕਾਹਦਾ ਦਰਜ ਕੀਤਾ?
ਉੱਥੇ ਜੀ ਬਾਰਡਰ ਕ੍ਰਾਸਿੰਗ ਦਾ ਜੀ।
ਕਿ ਜੀ ਇਹ ਬਾਰਡਰ ਕ੍ਰਾਸ ਕਰਕੇ ਆਇਆ ਜੀ ਪਾਕਿਸਤਾਨ ਦੇ ਵਿੱਚ।
ਕਿੰਨਾ ਕੁ ਔਖਾ ਸਮਾਂ ਕੱਢਿਆ ਉੱਥੇ ਫਿਰ?
ਬਹੁਤ ਸਾਰਾ ਔਖਾ ਟਾਈਮ ਕੱਟਿਆ ਜੀ।
ਹੁਣ ਆਪਣੇ ਪਰਿਵਾਰ ਚ ਆ ਕੇ ਖੁਸ਼ੀ ਹੋ ਰਹੀ ਹੈ?
ਹਾਂਜੀ ਸਰ।
ਇੱਥੇ ਹੁਣ ਪਹਿਲਾਂ ਕਾਹਦਾ ਕੰਮ ਕਰਦੇ ਸੀ?
ਇੱਥੇ ਸਰ ਖੇਤੀਬਾੜੀ ਕਰੀਦੀ ਸੀ, ਡਰਾਈਵਰੀ ਕਰੀਦੀ ਸੀ।
ਹੁਣ ਫਿਰ ਇੱਥੇ ਆ ਕੇ ਆਪਣਾ ਨਵੇਂ ਸਿਰੋਂ ਕੰਮ ਸ਼ੁਰੂ ਕਰੋਗੇ?
ਹਾਂਜੀ, ਨਵੇਂ ਸਿਰੋਂ ਕੰਮ ਸ਼ੁਰੂ ਕਰਾਂਗੇ ਜੀ।
ਤੁਸੀਂ ਵਿਆਹੇ ਹੋਏ ਹੋ, ਬੱਚੇ ਵੀ ਹੈਗੇ?
ਹਾਂਜੀ ਹਾਂਜੀ।
ਕਿੰਨੇ ਬੱਚੇ ਆਪਣੇ?
ਦੋ ਮੁੰਡੇ ਆ ਜੀ।
ਠੀਕ ਹੈ, ਹੁਣ ਆਪਣੇ ਬੱਚਿਆਂ ਕੋਲ ਆ ਕੇ ਖੁਸ਼ੀ ਹੋ ਰਹੀ ਹੈ?
ਹਾਂਜੀ ਸਰ।
ਠੀਕ।
ਜੇਲ੍ਹ ਦੇ ਅੰਦਰੋਂ ਤਸ਼ੱਦਦ ਵੀ ਕੀਤਾ ਗਿਆ ਉੱਥੇ, ਜਦੋਂ ਤੁਹਾਨੂੰ ਸਜ਼ਾ ਹੋ ਗਈ ਸੀ ਉਸ ਤੋਂ ਬਾਅਦ ਤਾਂ ਕੋਈ ਤਸ਼ੱਦਦ
ਸਮਝ
ਉੱਥੇ ਤੁਹਾਡੇ ਨਾਲ ਕੁੱਟਮਾਰ ਵੀ ਹੋਈ ਹੈ ਨਾ?
ਕੀਤਾ ਗਿਆ?
ਸਜ਼ਾ ਤੋਂ ਬਾਅਦ 'ਚ ਨਹੀਂ ਜੀ ਕੁੱਟਮਾਰ ਹੋਈ ਜੀ, ਪਹਿਲਾਂ ਕੁੱਟਮਾਰ ਬਹੁਤ ਜ਼ਿਆਦਾ ਹੋਈ ਹੈ ਜੀ।
ਠੀਕ ਆ। ਉੱਥੇ ਖਾਣਾ ਪੀਣਾ ਕਿਸ ਤਰ੍ਹਾਂ ਦਿੱਤਾ ਜਾਂਦਾ ਸੀਗਾ?
ਖਾਣਾ ਪਾਣੀ ਠੀਕ ਹੀ ਮਿਲ ਰਿਹਾ ਸੀ ਸਰ, ਪਰ ਇੰਨਾ ਉਹ ਨਹੀਂ ਸੀ।
ਅਗਰ ਜੇ ਕੋਈ ਬਿਮਾਰ ਹੋ ਜਾਂਦਾ, ਕਿਸ ਤਰ੍ਹਾਂ ਦਾ ਇਲਾਜ ਕਰਾਇਆ ਜਾਂਦਾ ਸੀ?
ਠੀਕ ਇਲਾਜ ਕਰਵਾਇਆ ਜਾਂਦਾ ਸੀ, ਇੱਕ ਨਾਲ ਦੀਆਂ ਗੋਲੀਆਂ ਦਿੰਦੇ ਰਹੇ ਜੀ ਸਾਨੂੰ। 3 ਸਾਲ ਦੇ ਵਿੱਚ ਕੋਈ ਗੋਲੀ ਬਦਲੀ ਹੋਈ ਤਾਂ ਵੇਖੀ ਨਹੀਂ ਜੀ। ਪੈਨਾਡੋਲ ਦੇ ਦਿੱਤੀ ਹੈ ਜੀ ਕਿ ਜੇ ਵੱਖੀ ਦਰਦ ਚ ਜੀ, ਬੁਖਾਰ ਵਾਲੀ ਗੋਲੀ ਦੇਣੀ ਉਹਨਾਂ ਨੇ।
ਉੱਥੇ ਤੁਹਾਡੇ ਮੁਤਾਬਕ ਹੋਰ ਭਾਰਤੀ ਕੈਦੀ ਕਿੰਨੇ ਕੁ ਸੀਗੇ?
ਸਰ ਜੀ, ਸਾਡੇ ਨਾਲ ਜਦੋਂ ਅਸੀਂ ਉੱਥੇ ਸੀ, ਉਦੋਂ ਸਾਡੇ ਨਾਲ ਭਾਰਤੀ ਕੈਦੀ 20 ਸੀਗੇ, 20 ਮੈਂਟਲ ਹਸਪੀਟਲ 'ਚ ਸੀਗੇ ਜੀ। ਜਿਹੜੇ ਸਹੀ ਸੀਗੇ ਉਹ ਸਾਡੇ ਨਾਲ ਜੇਲ੍ਹ ਦੇ ਵਿੱਚ ਸੀ, ਬਾਕੀ ਨੂੰ ਉਹਨਾਂ ਨੇ ਸ਼ਿਫਟ ਕਰਤਾ ਸੀ ਬਾਹਰ ਹਸਪੀਟਲ 'ਚ ਜੀ।
ਕਿੱਥੋਂ ਦੀ
ਕਿੰਨੀ ਕੁ ਉਮਰ
ਅੱਛਾ
ਜੇਲ੍ਹ ਸੀਗੀ ਇਹ? ਪਾਕਿਸਤਾਨ ਦੀ ਕਿੱਥੋਂ ਦੀ ਜੇਲ੍ਹ ਸੀ ਇਹ?
ਇਹ ਕੋਟ ਲਖਪਤ ਲਾਹੌਰ ਜੇਲ੍ਹ ਸੀ।
ਲਖਪਤ।
ਠੀਕ।
ਅੱਛਾ, ਤੇ ਪਾਕਿਸਤਾਨੀ ਜਿਹੜੇ ਕੈਦੀ ਸੀ ਉਹ ਤੇ ਇੰਡੀਅਨ ਕੈਦੀਆਂ ਨੂੰ ਵੱਖਰਾ ਰੱਖਿਆ ਜਾਂਦਾ, ਇਕੱਠੇ ਸੀ ਜਾਂ?
ਨਹੀਂ ਨਹੀਂ ਜੀ, ਵੱਖਰਾ ਰੱਖਿਆ ਜਾਂਦਾ ਸੀ ਜੀ, ਉੱਥੇ ਬੰਦ ਰਹਿੰਦੇ ਸੀ ਜੀ, ਅਸੀਂ ਚੱਕੀਆਂ ਜੀ।
ਉਹਨਾਂ ਨਾਲ ਮੇਲ ਮਿਲਾਪ ਹੁੰਦਾ ਸੀ ਥੋੜਾ?
ਨਹੀਂ ਹੁੰਦਾ ਸੀ।
ਕੀ ਨਾਮ ਤੁਹਾਡਾ?
ਸਿਕੰਦਰ ਕੌਰ।
ਤੇ ਕਿਵੇਂ ਹੁਣ ਤੁਹਾਡੇ ਘਰ ਦੇ ਘਰੇ ਆ ਗਏ ਆ, ਕਿੰਨਾ ਕੁ ਔਖਾ ਟਾਈਮ ਕੱਢਿਆ ਜੀ ਇਹਨਾਂ ਬਿਨਾਂ ਤੁਸੀਂ ਕਿਵੇਂ?
ਬਹੁਤ ਔਖਾ ਟਾਈਮ ਕੱਢਿਆ ਜੀ, ਬਹੁਤ ਜ਼ਿਆਦਾ।
ਹਾਂਜੀ।
ਹੁਣ ਬਹੁਤ ਖੁਸ਼ੀ ਆ ਸਾਨੂੰ ਘਰੇ ਆਏ ਦੀ, ਪਰ ਸਾਨੂੰ ਫਿਰ ਵੀ ਪਰੇਸ਼ਾਨ ਕੀਤਾ ਜਾਂਦਾ, ਉੱਥੇ ਲੈ ਕੇ ਆਓ, ਉੱਥੇ ਲੈ ਕੇ ਆਓ।
ਹੂੰ।
ਅਸੀਂ ਕਿਤੇ ਨਹੀਂ ਲਿਜਾ ਸਕਦੇ ਇਹਨੂੰ।
ਕੌਣ ਪਰੇਸ਼ਾਨ ਕਰ ਰਿਹਾ ਜੀ?
ਪੁਲਿਸ ਕਹਿੰਦੀ ਆ ਸਾਨੂੰ ਵੀ ਉੱਥੇ ਲੈ ਕੇ ਆਓ।
ਕਿੱਥੇ ਲੈ ਕੇ ਆਓ?
CS staff.
ਕਿਉਂ ਲੈ ਕੇ ਆਓ ਕਹਿੰਦੇ?
ਕਹਿੰਦੇ ਪੁੱਛ ਦੱਸ ਕਰਨੀ ਆ। ਇਹਨਾਂ ਦੀ ਇੰਨੀ ਹਾਲਤ ਹੈ ਨਹੀਂ ਪੁੱਛ ਦੱਸ। ਹੁਣ ਕਿੰਨਾ ਟਾਈਮ ਉੱਥੇ ਕੱਢ ਕੇ ਆਏ ਆ, ਹੁਣ ਜੇ ਘਰ 'ਚ ਆਏ ਆ, ਕੋਈ ਦੋ ਪਰਿਵਾਰ ਨਾਲ ਟਾਈਮ ਕੱਢਣ ਦਾ ਟਾਈਮ ਆ, ਤੇ ਹੁਣ ਫਿਰ ਕਹਿੰਦੇ ਉੱਥੇ ਲੈ ਕੇ ਆਓ।
ਹਾਂ,
ਇਹਦੀ ਹਾਲਤ ਹੈ ਨਹੀਂ ਜਾਣ ਦੀ ਕਿਤੇ ਵੀ।
ਠੀਕ ਹੈ।
ਤੁਸੀਂ ਕੋਈ ਡਰ ਹੀ ਮਹਿਸੂਸ ਕਰਦੇ ਹੋ?
ਹਾਂਜੀ।
ਹੂੰ।
ਮੈਂ ਉੱਥੇ ਕਿੰਨਾ ਟਾਈਮ ਲਾ ਕੇ ਆਏ ਆ ਇਹ? ਹੁਣ ਇਹਨਾਂ ਨੇ ਦੱਸਿਆ ਤੁਹਾਨੂੰ, ਸੁਣ ਕੇ ਕਿਵੇਂ ਲੱਗਿਆ ਕਿ ਮਤਲਬ ਔਖਾ ਟਾਈਮ ਕਿੰਨਾ ਕੁ ਲੰਘਿਆ?
ਹਾਂਜੀ, ਬਹੁਤ ਔਖਾ ਕੱਢਿਆ ਟਾਈਮ ਇਹਨਾਂ ਨੇ ਦੱਸਿਆ ਜਦੋਂ।
ਜਦੋਂ ਇਹ ਉੱਧਰ ਚਲੇ ਗਏ ਸੀਗੇ, ਜੇਲ੍ਹ ਦੇ ਵਿੱਚ ਲੈ ਗਏ ਇਹਨਾਂ ਨੂੰ, ਤੁਹਾਡਾ ਕਿੰਨੇ ਚਿਰ ਬਾਅਦ ਇਹਨਾਂ ਨਾਲ ਤਾਲਮੇਲ ਹੋਇਆ?
ਹਾਂਜੀ। ਜੀ, 6-7 ਮਹੀਨੇ ਲੱਗ ਗਏ ਸੀ, ਸਾਨੂੰ ਪਤਾ ਹੀ ਨਹੀਂ ਲੱਗਿਆ ਸੀ ਵੀ ਕਿੱਥੇ ਆ ਕਿੱਥੇ ਨਹੀਂ। ਬਸ ਪੁਲਿਸ ਨੇ ਦੱਸਿਆ ਸੀ ਜਦੋਂ ਫੜੇ ਗਏ ਉਦੋਂ ਹੀ।
ਤੁਸੀਂ ਫਿਰ ਕਿੱਥੇ ਕਿੱਥੇ ਗਏ ਵੀ ਇਹਨਾਂ ਨੂੰ ਛੁਡਾਉਣ ਲਈ, ਕਿਵੇਂ ਕਿਵੇਂ?
ਬਹੁਤ ਥਾਂ 'ਤੇ ਗਏ ਸੀ, DC ਕੋਲ ਗਏ ਸੀ ਲੁਧਿਆਣੇ, ਬਾਕੀ ਜਗਰਾਉਂ ਗਏ ਸੀਗੇ।
ਹੂੰ। ਹੂੰ।
ਹਾਂਜੀ।
ਚਲੋ ਹੁਣ ਧੰਨਵਾਦ ਕਰਦੇ ਹੋ ਸਾਰਿਆਂ ਦਾ।
ਹਾਂਜੀ, ਬਹੁਤ ਧੰਨਵਾਦ ਆ ਇਹਨਾਂ ਦਾ ਜੀ ਸਰਕਾਰ।
ਵਿੱਚ ਦੀ ਗੱਲ ਹੋ ਜਾਂਦੀ ਸੀ ਫੋਨ ਤੇ ਇਹਨਾਂ ਨਾਲ?
ਹਾਂਜੀ, ਬੁੱਧਵਾਰ ਹੁੰਦੀ ਸੀ।
ਬੁੱਧਵਾਰ ਹੁੰਦੀ ਸੀ।
ਹਰ ਬੁੱਧ ਬੁੱਧਵਾਰ।
ਤੇ ਜਦੋਂ ਇਹ ਆਉਂਦੇ ਆ ਇੱਧਰ, ਉਦੋਂ ਕਿੰਨਾ ਟਾਈਮ ਪਹਿਲਾਂ ਪਤਾ ਲੱਗ ਗਿਆ ਸੀ ਤੁਹਾਨੂੰ ਕਿ ਇਹ ਇੱਥੇ ਆ ਰਹੇ ਆ?
ਹਾਂਜੀ, ਹਰ ਬੁੱਧਵਾਰ। ਸਾਨੂੰ ਤਾਂ ਸਰ ਸਰਪੰਚ ਸਾਹਿਬ ਨੇ ਦੱਸਿਆ ਸੀ, ਇਹਨਾਂ ਨੂੰ ਫੋਨ ਆਇਆ ਸੀ।
ਸਰ, ਪਹਿਲਾਂ ਸਾਰੇ ਚੈਨਲਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਆਵਾਜ਼ ਉਠਾ ਕੇ ਜਦੋਂ ਰੁੜ ਕੇ ਗਏ ਸੀ, ਇਹਨਾਂ ਨੇ ਕਿ ਆਵਾਜ਼ ਪਹੁੰਚਾਈ ਸਾਡੀ। ਫਿਰ ਜਦੋਂ ਲਿਆਉਣ 'ਚ ਆਵਾਜ਼ ਬਹੁਤ ਪਹੁੰਚਾਉਂਦੇ ਰਹੇ ਹੈਗੇ ਆ। ਸਰ, ਅਸੀਂ ਬਹੁਤ ਧੰਨਵਾਦ ਸਾਰੇ ਚੈਨਲ ਦਾ ਕਰਦੇ ਹਾਂ, ਜਿਹੜਾ ਹਰਵਿੰਦਰ ਸਿੰਘ ਬਿਲਕੁਲ ਸਹੀ ਵਾਪਸ ਪਰਤ ਇੰਡੀਆ ਪਰਤਿਆ ਹੈਗਾ ਵਾ।
ਜੀ।
ਇਹ ਦੱਸਦਾ ਇਹ ਕੁਛ ਕਿ ਮਤਲਬ ਵੀ ਇਹਨੇ ਕਿਵੇਂ ਉੱਥੇ ਟਾਈਮ ਕੱਢਿਆ ਆਪਣਾ, ਜਿਹੜੇ 32 ਮਹੀਨੇ ਉੱਥੇ ਲਾਏ ਨੇ?
ਤੁਹਾਨੂੰ ਕੋਈ ਮੁਸ਼ਕਲ ਹੋਈ ਇਹਨੂੰ ਲਿਆਉਣ ਲਈ?
ਇਹ ਕਿ ਬਹੁਤ ਮੁਸ਼ਕਲ ਨਾਲ ਉਹਨਾਂ ਨੇ ਟਾਈਮ ਅਸੀਂ ਕੱਢਿਆ ਵਾ ਅਤੇ ਬਹੁਤ ਜਾਣੀ ਕਿ ਸਾਨੂੰ ਉਹਨਾਂ ਨੇ ਗ੍ਰਿਫਤਾਰ ਕਰਕੇ, ਰੇਂਜਰਾਂ ਨੇ ਗ੍ਰਿਫਤਾਰ ਕੀਤਾ ਵਾ। ਉਸ ਤੋਂ ਬਾਅਦ ਸਾਰੇ ਇਹਨਾਂ ਨੇ ਬੰਦ ਕੀਤਾ, ਨਜ਼ਰ ਬੰਦ ਕਰਕੇ ਇਹਨਾਂ ਨੂੰ ਹਨੇਰੀ ਕੋਠੜੀ ਰੱਖਿਆ ਵਾ। ਬਹੁਤ ਜ਼ਿਆਦਾ ਟਾਈਮ ਮੁਸ਼ਕਲ ਨਾਲ ਕੱਢਿਆ ਉਹਨਾਂ ਨੇ ਉੱਥੋਂ।
ਇਹਨਾਂ ਦੀ ਵਾਪਸੀ ਦਾ ਸੁਨੇਹਾ ਤੁਹਾਨੂੰ ਕਿਹਨੇ ਮੈਸੇਜ ਕੀਤਾ ਵੀ ਇਹ ਵਾਪਸ ਆ ਰਹੇ ਆ?
ਸਰ, ਇੱਥੋਂ ਆਪਾਂ ਨੂੰ ਫੋਨ 'ਤੇ ਮੈਸੇਜ ਆਇਆ ਸੀ SSP ਦਫ਼ਤਰੋਂ, CID ਦਫ਼ਤਰੋਂ ਵੀ ਤੁਹਾਡੇ 2, 5, 7 ਬੰਦੇ ਆ ਜੀ ਰਿਹਾਅ ਹੋਏ ਹੈਗੇ ਆ, ਜਿਹਦੇ ਵਿੱਚ ਤੁਹਾਡੇ ਦੋ ਬੰਦਿਆਂ ਦਾ ਨਾਂ ਆਇਆ ਹੋਇਆ ਵਾ, ਇੱਕ ਰਤਨਪਾਲ ਸਿੰਘ ਆ ਅਤੇ ਇੱਕ ਹਰਵਿੰਦਰ ਸਿੰਘ ਹੈਗਾ ਵਾ। ਫਿਰ ਕਨੈਕਟ ਕੀਤਾ ਇਹਨਾਂ ਦੇ ਨਾਲ, ਫਿਰ ਅਸੀਂ ਬਾਘਾ ਬਾਰਡਰ ਪਹੁੰਚੇ ਉੱਥੇ ਗੱਡੀ ਕਿਰਾਏ 'ਤੇ ਕਰਕੇ। ਫਿਰ ਜਦੋਂ ਪਹੁੰਚੇ ਉੱਥੇ, ਫਿਰ ਅਸੀਂ ਨਾਂ ਨੂੰ ਲਿਖਾਇਆ ਸਾਰਿਆਂ ਨੂੰ ਜਾ ਕੇ ਉੱਥੇ। ਫਿਰ ਕਹਿੰਦੇ ਵੀ 7:30 ਵਜੇ ਕੱਢਣਗੇ। ਫਿਰ ਉਹਨਾਂ ਨੇ ਕੱਢਿਆ ਉੱਥੋਂ। ਫਿਰ ਏਜੰਸੀਆਂ ਨੇ, ਟੈਲੀਜੈਂਸੀਆਂ ਨੇ, ਸਾਰਿਆਂ ਨੇ 4 ਘੰਟੇ ਇਹਨਾਂ ਦੀ ਪੁੱਛਤਾਛ ਚੱਲਦੀ ਰਹੀ। ਫਿਰ ਉਸ ਤੋਂ ਬਾਅਦ ਸਰ ਫਿਰ ਮੈਡੀਕਲ, ਗੁਰੂ ਨਾਨਕ ਮੈਡੀਕਲ ਲਿਆਂਦਾ ਗਿਆ ਇਹਨਾਂ ਨੂੰ ਉੱਥੇ। ਫਿਰ ਇਹਨਾਂ ਨੇ ਸਾਨੂੰ ਸਪੁਰਦਾਰੀ 'ਤੇ SHO ਸਾਹਿਬ ਨੇ ਸਾਨੂੰ ਭੇਜ ਦਿੱਤਾ ਉੱਥੇ।